ਹੈ।
ਲੈ ਵੀ ਇੱਕ ਕਿਲੋਮੀਟਰ ਤੱਕ ਦੀ ਮਾਰ ਆ ਮਿੱਤਰੋ, ਦੇਖ ਸਕਦੇ ਹੋਗੇ ਆਹ ਲਾਈਟ ਦੀ ਹੈ ਨਾ, ਐਮ ਜ਼ੈਡ ਕੰਪਨੀ ਦੀ ਹੈਗੀ ਓਰੀਜਨਲ।
ਹਾਂ,
ਲੈ ਫੁੱਲ ਹੈਵੀ ਆ ਯਾਰ, ਲੈ ਹੋਰ ਇਸ ਤੋਂ ਵੱਧ ਕੀ ਕਰਦੀ ਹੈ ਨਾ।
ਹੂੰ
ਜਾਣੀ ਕਿ ਬਾਈ ਤੁਹਾਨੂੰ ਇੱਥੋਂ ਜਿਹੜੇ ਵੀ ਪ੍ਰੋਡਕਟ ਮਿਲਣਗੇ ਆਨਲਾਈਨ ਨਾਲੋਂ ਲਗਭਗ ਡੇਢ ਸੌ, ਦੋ ਸੌ, ਤਿੰਨ ਸੌ ਰੁਪਏ ਸਸਤੇ ਮਿਲਣਗੇ।
ਸਸਤੇ ਮਿਲਣਗੇ ਬਾਈ, ਵਧੀਆ ਕੁਆਲਿਟੀ ਦੇ ਵਿੱਚ ਆ ਬਾਈ, ਨਾਰਮਲ ਨਹੀਂ ਜਿਹੜਾ ਤੁਸੀਂ ਆਮ ਦੁਕਾਨਾਂ ਤੋਂ ਡੇਢ ਸੌ ਤਿੰਨ ਸੌ ਦੀ ਵੇਚਦੇ ਨੇ ਲੋਕ।
ਹੁਣ ਅੱਗੇ ਕੰਮ ਆਉਗੇ ਤਿੰਨ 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 ਸੌ ਤੇ ਮਿਲਦਾ ਹੈਗਾ।
ਹਾਂ, ਵਿਕਦੀ ਆ ਬਾਈ, ਆਪਾਂ ਸਿਰਫ ਇੱਕ ਸੌ ਵੀਹ ਰੁਪਏ ਦਿੰਨੇ ਆ।
ਹੂੰ
ਬਾਈ ਗੋਲੀ ਨਾ ਖਾਓ, ਸਿਰ ਦੁਖਦੇ ਦੀ ਗੋਲੀ ਕਦੇ ਵੀ ਨਾ ਖਾਓ, ਆਹ ਲਾ ਲਓ ਬਸ ਪੰਜ ਸੱਤ ਮਿੰਟ।
ਹਾਂ ਹਾਂ ਭੱਜਦਾ ਤਾਂ ਓਏ। ਲੈ ਵੀ ਤੁਹਾਨੂੰ ਆਪਾਂ ਦਿਖਾਉਣਾ ਜੀ ਗੈਜਟ, ਯਾਨੀ ਕਿ ਤੁਹਾਡੇ ਬਾਈ ਕੰਮ ਆਉਣ ਵਾਲੀਆਂ ਆਈਟਮਾਂ ਜਮਾਂ ਸਸਤੇ ਦੇ ਵਿੱਚ, ਆਨਲਾਈਨ ਤੋਂ ਵੀ ਸਸਤੇ ਹਨਾ। ਪਹੁੰਚੇ ਹੋਏ ਹੈਗੇ ਬਾਈ ਆਪਾਂ ਅੱਜ ਕੁਲਵਿੰਦਰ ਬਾਈ ਦੇ ਕੋਲੇ ਹਨਾ। ਪਹਿਲਾਂ ਬਾਈ ਕੁਲਵਿੰਦਰ ਬਾਈ ਕਰਦਾ ਸੀਗਾ ਆਪਦੇ ਘਰੇ ਕੰਮ, ਤੇ ਹੁਣ ਬਾਈ ਨੇ ਨਾ ਦੁਕਾਨ ਕਰ ਲਈ, ਦੇਖ ਸਕਦੇ ਹੋਗੇ ਦਾਣਾ ਮੰਡੀ ਦੇ ਵਿੱਚ। ਤੇ ਦਿੰਨਿਆਂ ਕੇ ਵਧਾਈਆਂ ਬਾਈ ਨੂੰ। ਤੇ ਪ੍ਰੋਡਕਟ ਅੱਗੇ ਨਾਲੋਂ ਬਾਈ ਕਹਿੰਦਾ ਵੀ ਬਾਈ ਵੱਧ ਗਏ ਹਨਾ, ਤੇ ਪ੍ਰੋਡਕਟਾਂ ਦਾ ਰੇਟ ਵੀ ਆਨਲਾਈਨ ਤੋਂ ਸਸਤਾ ਮਿਲੂਗਾ ਨਾ। ਕਈ ਬਾਈ ਕਹਿੰਦੇ ਨੇ ਵੀ ਬਾਈ ਚਾਈਨਾ ਦਾ ਮਾਲ ਹੁੰਦਾ, ਵੀ ਹਾਂ ਬਾਈ ਚਾਈਨਾ ਦਾ ਮਾਲ ਆ, ਕਿਉਂਕਿ ਚਾਈਨਾ ਦੀ ਵੀ ਕੁਆਲਿਟੀ ਚੰਗੀ ਹੁੰਦੀ ਆ, ਮਾੜੀ ਨਹੀਂ ਹੁੰਦੀ ਹੈਗੀ। ਕੀ ਹਾਲ ਨੇ ਕਾਕੇ ਬਾਈ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ, ਧੰਨਵਾਦ ਜੀ, ਵਧਾਈਆਂ ਹੱਥ ਬਾ ਤੁਹਾਨੂੰ ਨਾ ਬਾਈ ਜੀ।
welcome ਬਾਈ ਆਪਣੀ ਦੁਕਾਨ ਤੇ, ਤੁਹਾਨੂੰ ਤੁਹਾਨੂੰ ਵਧਾਈਆਂ ਬਾਈ ਸਾਰਿਆਂ ਨੂੰ।
ਹਾਂ ਜੀ, ਕਿਵੇਂ ਆ ਕੰਮ ਹੁਣ ਬਾਈ?
ਕੰਮ ਬਾਈ ਆਪਣਾ ਪੂਰਾ ਸਿਖਰਾਂ ਤੇ, ਤੁਹਾਡੀ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ ਹਨਾ, ਬਹੁਤ ਵਧੀਆ ਸਾਥ ਦਿੱਤਾ ਸਾਰਿਆਂ ਨੇ, ਤੁਸੀਂ ਵੀ ਤੇ ਤੁਹਾਡੇ ਵਿਊਅਰਸ ਨੇ ਵੀ।
ਧੰਨਵਾਦ ਧੰਨਵਾਦ। ਹਾਂਜੀ ਹਾਂ ਜੀ, ਧੰਨਵਾਦ ਧੰਨਵਾਦ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਹੁਣ ਇੱਥੇ ਦੇਖਿਆ ਜਾਵੇ?
ਕੰਮ ਹੁਣ ਬਾਈ ਆਪਾਂ ਨੂੰ ਲਗਭਗ ਹੋ ਗਏ ਅੱਠ ਨੌ ਮਹੀਨੇ।
ਅੱਠ ਨੌ ਮਹੀਨੇ ਹੋ ਗਿਆ, ਵਧੀਆ ਚੱਲ ਰਿਹਾ ਹੈਗਾ।
ਹਾਂਜੀ, ਬਹੁਤ ਵਧੀਆ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ। ਲੈ ਵੀ ਮਿੱਤਰੋ ਦੇਖ ਸਕਦੇ ਹੋ, ਜਾਣੀ ਕਿ ਬਈ ਤੁਸੀਂ ਘਰੇ ਰਹਿ ਕੇ ਵੀ ਹਨਾ ਘਰ ਤੋਂ ਵੀ ਕੰਮ ਕਰ ਸਕਦੇ ਆ ਨਾ, ਬੰਦਾ ਕਰਨ ਵਾਲਾ ਚਾਹੀਦਾ ਬੰਦਾ ਨਾ।
ਕਰ ਸਕਦੇ ਹੋ ਬਾਈ, ਕਰ ਸਕਦੇ ਹਰ ਕੋਈ। ਹਾਂ ਸਹੀ ਗੱਲ ਹੈ,
ਹਰੇਕ ਨੂੰ ਹੁੰਦਾ ਯਾਰ ਵੀ ਬਾਈ ਸਾਡੇ ਤੋਂ ਤਾਂ ਨਹੀਂ ਹੋਣਾ ਹੈਗਾ, ਜਿਹੜਾ ਬਈ ਇਦਾਂ ਕਹਿੰਦਾ ਵੀ ਸਾਡੇ ਤੋਂ ਹੋਣਾ ਨਹੀਂ ਹੈਗਾ, ਉਹ ਤੋਂ ਹੁੰਦਾ ਵੀ ਨਹੀਂ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਜ਼ੋਰ ਲਾ ਲਿਓ ਬਾਈ ਬਈ, ਕਿਉਂਕਿ ਬਈ ਤੁਸੀਂ ਨਾ ਮਨ 'ਚ ਰੱਖੋ ਵੀ ਅਸੀਂ ਫੱਟੇ ਚੱਕ ਦਾਂਗੇ, ਕਿਉਂਕਿ ਬਈ ਪੰਜਾਬੀ ਫੱਟੇ ਚੱਕਣ ਵਾਲੀ ਨੇ ਹਨਾ। ਆਹ ਆਪਾਂ ਹੁਣ ਦੇਖਿਆ ਹੈਗਾ ਜਿਵੇਂ ਹਨਾ ਬਈ ਉਹ ਆ ਗਏ, ਹੜ੍ਹ ਆ ਗਏ ਦੀਏ, ਫੱਟੇ ਚੱਕ ਤੇ ਪੰਜਾਬੀਆਂ ਨੇ ਯਾਰ ਹਨਾ।
ਹਾਂ ਹਾਂ ਹਾਂ, ਪੂਰੇ ਚੱਕ ਤੇ ਬਾਈ।
ਯਾਨੀ ਕਿ ਬਈ ਪੰਜਾਬੀਆਂ ਨੂੰ ਸਰਕਾਰ ਦੀ ਵੀ ਲੋੜ ਨਹੀਂ ਹੈਗੀ ਯਾਰ,
ਹਾਂ, ਪੰਜਾਬ ਨੂੰ ਡੋਬਣ ਵਾਲੇ ਦੇ ਮੂੰਹ ਤੇ ਚਪੇੜ ਮਾਰੀ ਆ ਪੰਜਾਬੀਆਂ ਨੇ।
ਚਪੇੜ ਮਾਰੀ ਆ ਗਈ।
ਹਾਂ
ਹਾਂ, ਵੱਡੇ ਜਿਗਰੇ ਵਾਲੇ ਹੁੰਦੇ ਨੇ ਪੰਜਾਬੀ ਤਾਂ ਬਈ। ਤੁਸੀਂ ਪੰਜਾਬ 'ਚ ਰਹਿ ਕੇ ਇਹ ਨਾ ਕਿਹਾ ਕਰੋ ਵੀ ਸਾਡੇ ਤੋਂ ਕੁਝ ਹੋਣਾ ਨਹੀਂਗਾ, ਬਸ ਐਦਾਂ ਰੱਖਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ ਵੀ ਫੱਟੇ ਚੱਕ ਦਾਂਗੇ ਬਈ, ਕੋਈ ਕੰਮ ਆਵੇ ਤਾਂ ਸਹੀ।
ਹਾਂ, ਹੂੰ ਸਹੀ ਗੱਲ ਆ ਬਾਈ, ਪੰਜਾਬੀਆਂ ਮੂਹਰੇ ਕੋਈ ਕੰਮ ਅੜਨ ਵਾਲਾ ਹੈ ਹੀ ਨਹੀਂ।
ਅੜਦਾ ਨਹੀਂ ਹੁੰਦਾ ਪੰਜਾਬੀ ਅੱਗੇ ਕੁਝ ਹਨਾ, ਹੈ ਹੀ ਨਹੀਂ ਹਨਾ, ਕਿਉਂਕਿ ਬਈ ਇਸ ਤੋਂ ਵੱਡੀ ਆਫਤ ਪੰਜਾਬ ਤੇ ਆ ਨਹੀਂ ਸਕਦੀ ਹੈਗੀ, ਜਿੱਡੇ ਵੱਡੇ ਹੁਣ ਆਈ ਆ।
ਹਾਂਜੀ ਸਹੀ ਗੱਲ ਆ ਬਾਈ। ਦੇਖੋ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਨਹੀਂ ਆ ਸਕਦੀ ਇਦੋਂ ਵੱਡੀ।
ਹੂੰ ਹੂੰ ਆਪਣੀ ਜ਼ਿੰਦਗੀ 'ਚ ਆਈ ਵੀ ਨਹੀਂ ਹੈਗੀ ਹਨਾ।
ਹਾਂ
ਠੀਕ ਹੈ ਜੀ। ਤੇ ਤੁਸੀਂ ਆਪ ਹੀ ਦੇਖੋ ਵੀ ਜਦੋਂ ਐਡੀ ਵੱਡੀ ਆਫਤ ਦੇ ਵਿੱਚੋਂ ਪੰਜਾਬੀ ਨਿਕਲ ਸਕਦੇ ਨੇ ਤਾਂ ਬਈ ਹੋਰ ਕੀ ਉਹ ਆ ਤਾਂ ਨਿੱਕੀਆਂ ਮੋਟੀਆਂ ਪ੍ਰੋਬਲਮਾਂ ਨੇ ਤਾਂ ਹਨਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ
ਤੇ ਬਈ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ ਆਈਟਮਾਂ ਹਾਂਜੀ। ਕੀ ਲੈ ਕੇ ਆ ਬਈ ਕਾਕੇ ਅੱਜ?
ਬਾਈ। ਆਪਾਂ ਨਾ ਤੀਹ ਚਾਲੀ ਪ੍ਰੋਡਕਟ ਤਾਂ ਆਪਣੇ ਕੋਲੇ ਪਹਿਲੇ ਨੇ, ਦਸ ਪੰਦਰਾਂ ਆਪਾਂ ਹੋਰ ਐਡ ਕਰੇ ਨੇ।
ਹੂੰ ਪਹਿਲੀ ਨਹੀਂ, ਹੋਰ ਐਡ ਕਰ ਲਏ ਜੀ।
ਹਾਂਜੀ,
ਕਿਹੜੇ ਕਿਹੜੇ ਨਵੇਂ ਐਡ ਕਰ ਲਏ ਬਈ? ਪਹਿਲਾਂ ਆਪਾਂ ਨਵੇਂ ਪ੍ਰੋਡਕਟਾਂ ਤੋਂ ਆ ਜਾਈਏ।
ਨਵੇਂ ਨਵੇਂ ਬਈ ਪਹਿਲਾਂ ਆਪਾਂ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਆਪਾਂ ਪਹਿਲਾਂ ਆਪਣੇ ਲਈ ਬੱਚਿਆਂ ਦਾ ਕੋਈ ਪ੍ਰੋਡਕਟ ਨਹੀਂ ਸੀ, ਹੁਣ ਆਪਾਂ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਆਪਾਂ ਬੁੱਕ ਲੈ ਕੇ ਆਏ, ਇੰਟੈਲੀਜੈਂਟ ਬੁੱਕ।
ਹੂੰ ਹੂੰ ਠੀਕ ਹੈ ਜੀ। ਲੈ ਵੀ ਇੰਟੈਲੀਜੈਂਟ ਬੁੱਕ ਆ ਗਈ, ਦਿਖਾ ਦੇ ਬਾਈ। ਤੇ ਦੇਖੋ ਬਾਈ ਨਾ ਕਿਵੇਂ ਕੰਮ ਕਰਦੀ ਹੈ ਬਾਈ ਕਾਕੇ ਇਹ।
ਇਹ ਬਈ ਬੋਲਣ ਵਾਲੀ ਬੁੱਕ ਹੈ।
ਇਹ ਬੋਲਦੀ ਹੋਊਗੀ ਨਾ?
ਹਾਂਜੀ, ਤੁਸੀਂ ਇਹਦੇ ਕੋਈ ਤਾਰ ਨਹੀਂ, ਇਹਦੇ ਕੋਈ ਕੁਛ ਨਹੀਂ, ਇਹਦੇ ਸਿਰਫ ਟੱਚ ਬਟਨ ਨੇ।
ਝੂਠ ਬੋਲਦਾ ਯਾਰ, ਇਹਦਾ ਪੇਜ ਨਾ ਤਾਂ ਯਾਰ। ਹੂੰ ਹਾਂ, ਚੱਲ ਵੀ ਨਾ ਯਾਰ।
ਚੱਲ ਵੀ ਨਾ, ਹੁਣ ਜਿਹੜਾ ਮਰਜ਼ੀ ਪੇਜ ਤੇ ਤੁਸੀਂ ਜਾਣਾ, ਇੱਥੋਂ ਪ੍ਰੈਸ ਕਰੋ, ਬਟਨ ਦੱਬੀ ਚੱਲੋ।
ਹਾਂ, ਹੁਣ ਕਿਵੇਂ? ਹਾਂ ਹਾਂ
ਆ ਦੇਖੋ,
ਹਾਂ ਹਾਂ
ਦੇਖੋ ਇਹ ਸਾਊਂਡ ਵੀ ਸੁਣਾਊ।
ਲੈ ਵੀ ਜਾਣੀ ਕਿ ਬਾਈ ਜਵਾਕਾਂ ਦੇ ਪੜਨ ਵਾਸਤੇ ਵਧੀਆ ਚੀਜ਼ ਆ ਨਾ। ਫੋਨਾਂ ਤੋਂ ਖਹਿੜਾ ਛੁਡਾਓ ਜਵਾਕਾਂ ਦਾ। ਤੇ ਸਹੀ ਗੱਲ ਆ ਬਈ, ਆਹ ਚੀਜ਼ ਘੈਂਟ ਆ ਨਾ। ਤੇ ਬਈ ਆਹ ਕਿਵੇਂ ਨਾਲ ਇਹਦੇ ਬਈ ਆਹ ਚੀਜ਼?
ਇਹ ਬਈ ਆਪਾਂ ਕੰਬੋ ਆਫਰ ਦੇ ਵਿੱਚ ਦਿੰਨੇ ਆ ਦੋਨੇ ਚੀਜ਼ਾਂ।
ਹਾਂ ਹਾਂ
ਇਹਦਾ ਰੇਟ ਆ ਸਾਢੇ ਤਿੰਨ ਸੌ, ਇਹਦਾ ਰੇਟ ਆ ਸਾਰੇ ਸੌ ਰੁਪਈਆ, ਇਹ ਦੋਨਾਂ ਦਾ ਸਾਢੇ ਚਾਰ ਸੌ ਦਾ ਕੰਬੋ ਬਣਦਾ।
ਠੀਕ ਆ। ਲੈ ਵੀ ਸਾਢੇ ਚਾਰ ਸੌ ਦਾ ਕੰਬੋ ਆ। ਇਹ ਕੀ ਚੀਜ਼ ਆ, ਆਪਾਂ ਇਹ ਵੀ ਤੁਹਾਨੂੰ ਦਿਖਾ ਦੇ।
ਮਾਰਕੀਟ ਦੇ ਵਿੱਚ ਜੇ ਬਾਈ ਇਹਦਾ ਰੇਟ ਪਤਾ ਕਰੋਗੇ, ਆਪਣੀ ਗਾਰੰਟੀ ਹੈ ਜੀ ਤੁਹਾਨੂੰ ਡੇਢ ਸੌ ਤੋਂ ਘੱਟ ਕੋਈ ਦੇ ਦੇ।
ਲੈ ਵੀ ਆ ਵੀ ਆਈਟਮ ਘੈਂਟ ਆ ਨਾ ਯਾਰ, ਜਾਣੀ ਕਿ ਦੋਨੇ ਚੀਜ਼ਾਂ ਕੰਮ ਆਉਣ ਵਾਲੀਆਂ ਨੇ।
ਹਾਂ ਹਾਂ ਬਾਈ, ਇਹ ਜਮੈਟਰੀ ਬਾਕਸ ਵੀ ਬਣ ਜਾਂਦਾ ਬਾਈ ਤੇ ਐਲ ਸੀ ਡੀ ਵੀ ਬਣ ਜਾਂਦੀ ਹੈ ਉੱਤੋਂ।
ਅੱਛਾ, ਸਹੀ ਗੱਲ ਆ ਵੀ ਆ ਇੱਥੋਂ ਬਟਨ ਦੱਬੋ ਕਲੀਅਰ।
ਹਾਂਜੀ
ਲੈ ਵੀ ਮਿੱਤਰੋ, ਬੱਚਿਆਂ ਨੂੰ ਨਾ ਫੋਨਾਂ ਦੇ ਵਿੱਚੋਂ ਕੱਢੋ ਤੇ ਇੱਧਰ ਲਾ ਲਓ ਯਾਰ ਹਨਾ।
ਹਾਂ,
ਸਿਰਫ ਸਾਢੇ ਚਾਰ ਸੌ ਦੀ ਆਈਟਮ ਆ ਗਈ, ਠੀਕ ਆ। ਬਸ ਇਦਾਂ ਕਰਕੇ ਲਿਖੋ ਜਿਵੇਂ I L T I, ਇਲਤੀ ਲਾਣਾ,
ਸਕੂਲ ਜਾਣ ਤੋਂ ਪਹਿਲਾਂ ਬਾਈ ਅੱਧਾ ਜਵਾਕ ਆਪਾਂ ਘਰੇ ਪੜ੍ਹਾ ਦਾਂਗੇ ਉਹਦਾ।
ਘਰੇ ਪੜ੍ਹਾ ਸਕਦੇ ਨਾ।
ਹਾਂ,
ਸਹੀ ਗੱਲ ਹੈ ਵੀ ਆ ਜਾਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਹੋਰ ਕੀ ਚੀਜ਼ ਆ ਬਾਈ?
ਉਸ ਤੋਂ ਬਾਅਦ ਬਾਈ ਆਪਣੀ ਆਹ ਆਉਂਦੀ ਆ ਸੇਫਟੀ ਸਟਿੱਕ।
ਇਹ ਕੀ ਚੀਜ਼ ਆ ਬਾਈ?
ਇਹ ਆਹ ਦੇਖੋ,
ਸਹੀ ਸਹੀ ਗੱਲ ਆ ਯਾਰ, ਬੜੀ ਹੈਵੀ ਬਹੁਤ ਆ ਯਾਰ ਇਹ ਹੈਂ।
ਇਹ ਚੋਰਾਂ ਨੂੰ ਨੱਥ ਪਾਉਣ ਵਾਸਤੇ ਆ ਬਾਈ। ਪੂਰੀ ਮੈਟਲ ਦੀ ਆ ਬਾਈ, ਪੂਰੀ ਪਿਓਰ ਲੋਹੇ ਦੀ ਆ,
ਲੈ ਵੀ ਅੱਜ ਮਾੜੇ ਬਾਹਰ ਨੂੰ ਆਈ ਬਾਈ, ਦਿਖਾ ਦੀ ਆਪਾਂ ਕਿੰਨੀ ਹੈਵੀ ਕਿੰਨੀ ਹੈ ਨਾ। ਲੈ
ਐਂ ਨੀ ਟੁੱਟਦੀ ਬਈ, ਐ ਨਾ ਵਿੰਗੀ ਹੋਵੇ, ਇੱਥੇ ਮਾਰ ਲਓ ਜਾਏ ਕੋਈ ਚੱਕਰ ਨਹੀਂ।
ਅੱਛਾ, ਲੈ ਲੈ ਆਹ ਦੇਖੋ ਬਾਈ, ਇੱਥੇ ਉਹ ਪਾਤੀ ਹੈ ਨਾ, ਬੜੀ ਹੈਵੀ ਚੀਜ਼ ਆ ਨਾ ਯਾਰ।
ਪੂਰੀ ਲੋਹੇ ਦੀ ਆ ਵੀਰੇ, ਪੂਰੀ ਪਿਓਰ ਮੈਟਲ ਦੀ ਆ।
ਲੈ ਵੀ ਮਿੱਤਰੋ, ਜਾਣੀ ਕਿ ਬਈ ਆਪਾਂ ਕਾਰ ਦੇ ਵਿੱਚ ਰੱਖੀਏ ਕੀ ਨਾ ਯਾਰ।
ਹਾਂ ਹਾਂ ਬਾਈ, ਰੱਖਣੀ ਚਾਹੀਦੀ, ਅੱਜ ਦਾ ਸਮਾਂ ਹੀ ਇਹੋ ਜਿਹਾ, ਆਪਦੀ ਸੇਫਟੀ ਲਈ ਆਪਾਂ ਚੀਜ਼ ਰੱਖਣੀ ਪਊ ਨਾਲ।
ਲੈ ਹੂੰ ਲੈ ਵੀ ਮਿੱਤਰੋ, ਹੈਵੀ ਬਹੁਤ ਆ ਕਿ ਲਗਭਗ ਮੈਨੂੰ ਲੱਗਦਾ ਹੋਊਗੀ ਡੇਢ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਦੀ ਹੈਗੀ ਕਿ ਵੱਧ ਆ ਬਈ?
ਇਹ ਬਾਈ ਅੱਧਾ ਕਿਲੋ ਦੀ ਆ।
ਅੱਧਾ ਕਿਲੋ ਦੀ ਹੋਊਗੀ।
ਹਾਂ
ਇਹ ਵੀ ਅੱਧਾ ਕਿਲੋ ਦੀ ਹੋਊਗੀ ਮਿੱਤਰੋ। ਇਹ ਚੀਜ਼ ਤੁਸੀਂ ਤੁਸੀਂ ਜ਼ਰੂਰ ਰੱਖੋ, ਤੁਹਾਨੂੰ ਆਪਾਂ ਦਿਖਾਉਂਦੇ ਆਂਗੇ। ਲੈ ਫੁੱਲ ਹੈਵੀ ਆ ਯਾਰ। ਲੈ ਹੋਰ ਇਸ ਤੋਂ ਵੱਧ ਕੀ ਕਰਦੀ ਹੈ ਨਾ।
ਹੂੰ
ਲੈ ਵੀ ਮਿੱਤਰੋ ਆ ਜਾਓ ਬਈ। ਇਹ ਬਈ ਕਿੰਨੇ ਰੁਪਏ ਦੀ ਆ?
ਇਹ ਬਾਈ ਆਪਾਂ ਦਿੰਨੇ ਆ ਦੋ ਸੌ ਅੱਸੀ ਰੁਪਈਆਂ ਦੀ।
ਅੱਛਾ ਜੀ।
ਹਾਂਜੀ,
ਲੈ ਵੀ ਦੋ ਸੌ ਅੱਸੀ ਰੁਪਈਆਂ ਦੀ ਆ ਮਿੱਤਰੋ ਇਹ। ਇਹ ਵੀ ਤੁਸੀਂ ਲੈ ਕੇ ਜਾਓ ਜੀ। ਹੋਰ ਕੀ ਚੀਜ਼ ਆ ਜੀ?
ਹੋਰ ਬਈ ਆਪਣੇ ਕੋਲੇ ਆਪਾਂ ਪਹਿਲਾਂ ਵੀ ਬਹੁਤ ਸੇਲ ਕਰੀ, ਇਹ ਚੀਜ਼ ਵੀ ਬਹੁਤ ਵਧੀਆ, ਇਹ ਮਿਲ ਨਹੀਂ ਰਹੀ ਸੀ, ਆਪਾਂ ਮਸਾਂ ਲੈ ਕੇ ਆਏ ਇਹ।
ਹੂੰ ਠੀਕ ਹੈ ਜੀ।
ਇਹ ਹੈਗੀ ਐਮਰਜੈਂਸੀ ਲਾਈਟ ਆ। ਹਾਂ, ਇਹ ਚਾਰਜ ਹੁੰਦੇ ਆ ਬਾਈ ਸੀ ਟਾਈਪ ਚਾਰਜ ਨਾਲ।
ਐਮਰਜੈਂਸੀ ਲਾਈਟ। ਲੈ ਵੀ ਮਿੱਤਰੋ, ਐਮਰਜੈਂਸੀ ਲਾਈਟ ਹੈਗੀ।
ਇਹ ਬਾਈ ਕਿੰਨੇ ਰੁਪਏ ਦੀ ਆ?
ਇਹ ਬਾਈ ਸਾਰੀ ਸੌ ਰੁਪਏ ਦੀ ਹੈ।
ਲੈ ਵੀ ਸੌ ਕੁ ਰੁਪਏ ਦੀ ਆਈਟਮ ਆ ਗਈ।
ਹਾਂਜੀ।
ਹੋਰ ਬਾਈ ਕੀ ਹੈ ਇਸ ਤੋਂ ਬਾਅਦ?
ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ ਗਿਆ ਐਮ ਜ਼ੈਡ ਦੀਆਂ ਤਿੰਨ ਦੋ ਟਾਰਚਾਂ। ਪਹਿਲਾਂ ਆਪਣੇ ਕੋਲੇ ਤਿੰਨ ਮਾਡਲ ਸੀ ਇਹਦੇ, ਇਸ ਟਾਈਮ ਆਪਣੇ ਕੋਲੇ ਦੋ ਅਵੇਲੇਬਲ ਨੇ, ਕਿਉਂਕਿ ਜਿਹੜਾ ਵਿਚਾਲੜਲਾ ਮਾਡਲ ਸੀ ਉਹ ਕੰਪਨੀ ਨੇ ਜਾਂ ਤਾਂ ਬੰਦ ਕਰਤਾ ਜਾਂ ਸਾਨੂੰ ਮਿਲ ਨਹੀਂ ਰਿਹਾ।
ਦੋ ਤਾਂ ਠੀਕ ਆ ਜੀ, ਦੋ ਨੇ। ਹੂੰ ਠੀਕ ਆ। ਲੈ ਵੀ ਮਿੱਤਰੋ, ਇਹ ਦੇਖ ਸਕਦੇ ਹੋ ਤੁਸੀਂ। ਇਹ ਦੂਰ ਕਿੰਨੀ ਜਾਊ ਬਈ ਇਹ?
ਇਹ ਬਾਈ ਚਾਰ ਪੰਜ ਕਿੱਲਿਆਂ ਤੱਕ ਦੀ ਇਹਦੀ ਰੇਂਜ ਹੈ, ਮਤਲਬ ਲਾਈਟ ਦੀ ਚਾਰ ਪੰਜ ਕਿੱਲਿਆਂ ਤੱਕ ਤੁਹਾਨੂੰ ਵਧੀਆ ਕਲੀਅਰ ਦਿਖਾਊਗੀ।
ਲੈ ਕਿ ਲਗਭਗ ਅੱਧਾ ਕਿਲੋਮੀਟਰ ਵਗ ਜੂ।
ਹਾਂ ਹਾਂ, ਇਹ ਮਲਟੀ ਫੰਕਸ਼ਨਲ ਟਾਰਚ ਆ ਬਾਈ। ਜੇ ਮੰਨ ਲਓ ਤੁਸੀਂ ਐਮਰਜੈਂਸੀ ਗੱਡੀ ਦੇ ਵਿੱਚ ਵੀ ਰੱਖਣੇ ਤਾਂ ਵੀ ਯੂਜ਼ਫੁਲ ਹੈ ਇਹ।
ਹੂੰ ਯਾਰ ਆਹ ਚੀਜ਼ ਲਾ ਕੇ ਨਾ ਆਪਾਂ ਗੱਡੀ ਰੱਖ ਸਕਦੇ ਨਾ ਅੱਗਿਓਂ।
ਹਾਂ ਹਾਂ, ਕਈ ਵਾਰ ਰੱਖਣਾ ਮਤਲਬ ਗੱਡੀ ਵੀ ਰੋਕਣੀ ਹੋਵੇ ਕੋਈ, ਉਹਨੂੰ ਹੱਥ ਦੇ ਸਕਦੇ ਹਾਂ ਆਪਾਂ, ਐਮਰਜੈਂਸੀ ਵਾਸਤੇ ਵਰਤ ਸਕਦੇ ਹਾਂ ਇਹਨੂੰ।
ਹੂੰ ਹਾਂ, ਸਹੀ ਸਹੀ ਗੱਲ ਆ ਜੀ। ਕਿੰਨੇ ਰੁਪਏ ਦੀ ਆ ਬਾਈ ਇਹ?
ਇਹ ਬਾਈ ਸਾਰੀ ਸਾਢੇ ਛੇ ਛੇ ਸੌ ਦੀ ਆ।
ਲੈ ਵੀ ਸਾਢੇ ਛੇ ਸੌ ਦੀ ਆ ਮਿੱਤਰੋ, ਜ਼ੂਮਿੰਗ ਵਾਲੀ ਆ ਕੀ ਦੇਖ ਸਕਦੇ ਹੋ।
ਸਾਢੇ ਛੇ ਸੌ ਦੇ ਵਿੱਚ ਬਾਈ ਆਪਾਂ ਘਰੇ ਭੇਜ ਦਾਂਗੇ।
ਘਰੇ ਭੇਜ ਦੋਗੇ।
ਹਾਂਜੀ ਹਾਂਜੀ।
ਆਹਾ ਬਈ ਵੱਡੀ,
ਇਹ ਬਾਈ ਹੈਗੀ ਇੱਕ ਕਿਲੋਮੀਟਰ ਤੱਕ ਦੀ ਮਾਰ ਹੈ ਇਹਦੀ, ਇੱਕ ਕਿਲੋਮੀਟਰ ਤੱਕ ਇਹਦੀ ਲਾਈਟ ਜਾਂਦੀ ਆ।
ਲੈ ਵੀ ਇੱਕ ਕਿਲੋਮੀਟਰ ਤੱਕ ਦੀ ਮਾਰ ਆ ਮਿੱਤਰੋ, ਦੇਖ ਸਕਦੇ ਹੋਗੇ ਆਹ ਲਾਈਟ ਦੀ ਹੈ ਨਾ, ਐਮ ਜ਼ੈਡ ਕੰਪਨੀ ਦੀ ਹੈਗੀ ਓਰੀਜਨਲ।
ਹਾਂ, ਰੀਜਨਲ ਆ ਬਾਈ, ਸਾਰੇ ਦੋਨੇ ਟਾਰਚਾਂ ਰੀਜਨਲ ਨੇ।
ਹਾਂ ਓਰੀਜਨਲ। ਤੁਹਾਨੂੰ ਸੈੱਲ ਦਿਖਾ ਦਈਏ ਵੀ ਸੈੱਲ ਕਿੱਡਾ ਵੱਡਾ ਪੈਂਦਾ ਗਾ, ਦੇਖ ਸਕਦੇ ਹੋ ਇਹਦੇ ਵਿੱਚ ਹਨਾ।
ਇਹ ਦੂਸਰੀ ਗੱਲ ਆ ਬਾਈ, ਬਾਈ ਫੋਨ ਕਰਕੇ ਪੁੱਛਦੇ ਨੇ ਵੀ ਚਾ ਇਹ ਚਾਰਜ ਹੁੰਦੀ ਹੈ ਬਾਈ, ਇਹਦੇ ਵਿੱਚ ਹੀ ਪਾ ਕੇ ਸੈੱਲ ਇਹੀ ਚਾਰਜ ਹੋਊਗਾ।
ਹਾਂ, ਚਾਰਜ ਵੀ ਹੁੰਦੀ ਆ। ਲੈ ਮਿੱਤਰੋ, ਆਹ ਚਾਰਜ ਆ ਦੇਖ ਸਕਦੇ ਹੋ ਨਾ, ਸੈੱਲ ਆ ਇਹ ਪੂਰਾ। ਇਹ ਬਈ ਕਿੰਨਾ ਟਾਈਮ ਕੱਢ ਜਾਂਦੀ ਹੈ ਜੇ ਆਪਾਂ?
ਇਹ ਬਾਈ ਇੱਕ ਵਾਰ ਚਾਰਜ ਕਰਨ ਤੋਂ ਦੋ ਘੰਟੇ ਲਗਾਤਾਰ ਕੱਢੂ।
ਲੋ ਦੋ ਘੰਟੇ ਤਾਂ ਬਹੁਤ ਹੁੰਦੀ ਆ,
ਹਾਂ, ਕੰਪਨੀ ਕੰਪਨੀ ਤੁਸੀਂ ਦੇਖੋ ਕਹਿੰਦੀ ਆ ਨਾ ਦੋ ਘੰਟੇ ਇੱਕ ਸੌ ਵੀਹ ਮਿੰਟ।
ਇੱਕ ਸੌ ਵੀਹ ਮਿੰਟ ਕਹਿੰਦੀ ਆ।
ਹਾਂ, ਇੱਕ ਸੌ ਵੀਹ ਮਿੰਟ ਲਗਾਤਾਰ ਚਲਾ ਸਕਦੇ ਇਹਨੂੰ।
ਠੀਕ ਆ ਜੀ, ਡੇਢ ਘੰਟਾ ਹੀ ਮੰਨ ਲਈ ਆਪਾਂ ਯਾਰ ਹਨਾ, ਕਿਉਂਕਿ ਲਗਾਤਾਰ ਤਾਂ ਕੋਈ ਵਰਤਦਾ ਵੀ ਨਹੀਂ ਹੁੰਦਾ ਯਾਰ, ਐਮਰਜੈਂਸੀ 'ਚ ਹੀ ਵਰਤੀ ਦੀ ਹੁੰਦੀ ਹੈ ਨਾ।
ਹਾਂ, ਡੇਢ ਘੰਟਾ ਮੰਨ ਲਓ। ਹਾਂਜੀ, ਹਾਂ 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 ਹਾਂ।
ਇਹ ਕਿੰਨੇ ਰੁਪਏ ਦੀ ਆ ਬਾਈ?
ਇਹ ਬਾਈ ਆਪਾਂ ਤੇਰਾਂ ਸੌ ਚ ਘਰੇ ਭੇਜ ਦਿੰਦੇ ਹਾਂ।
ਲੈ ਵੀ ਤੇਰਾਂ ਸੌ ਰੁਪਏ ਦੇ ਵਿੱਚ ਘਰੇ ਇੱਕ ਕਿਲੋਮੀਟਰ ਤੱਕ ਜਾਣ ਵਾਲੀ ਟਾਰਚ।
ਹਾਂਜੀ।
ਅੱਗੇ ਹੋਰ ਕੀ ਚੀਜ਼ ਹੈ?
ਉਸ ਤੋਂ ਬਾਅਦ ਬਾਈ ਆਪਣੇ ਕੋਲੇ ਆ ਗਿਆ ਮੈਟਲ ਦਾ, ਪਿਓਰ ਮੈਟਲ ਦਾ ਮੋਬਾਈਲ ਸਟੈਂਡ, ਵਧੀਆ ਕੁਆਲਿਟੀ ਦੇ ਵਿੱਚ ਆ, ਕੋਈ ਨਾਰਮਲ ਕੁਆਲਿਟੀ ਨਹੀਂ,
ਹੂੰ ਸਹੀ ਗੱਲ ਹੈ ਜੀ, ਇਹ ਵੀ ਵਧੀਆ ਨਾ। ਇਹ ਗੱਡੀ ਰੱਖੇ ਜਾਊ ਗੱਡੀ ਦੇ ਵਿੱਚ ਕਿ ਨਾ ਬਈ?
ਪੂਰੇ ਹੈਵੀ ਦੇ। ਹਾਂ ਬਾਈ, ਗੱਡੀ 'ਚ ਵੀ ਰੱਖ ਸਕਦੇ ਹੋ ਮੋਬਾਈਲ ਸਟੈਂਡ ਆਪਣਾ, ਜਿਵੇਂ ਆਪਣਾ ਟੇਬਲ 'ਤੇ ਰੱਖ ਕੇ ਵਰਕ ਕਰਨਾ ਉਹ ਵੀ ਕਰ ਸਕਦੇ ਹੋ।
ਹੂੰ ਹਾਂ, ਉਹ ਉਹ ਵੀ ਰੱਖ ਸਕਦਾ ਇੱਦਾਂ ਕਰਕੇ ਹਨਾ।
ਹਾਂਜੀ।
ਇਹ ਕਿੰਨੇ ਰੁਪਏ ਦਾ ਬਈ?
ਇਹ ਡੇਢ ਸੌ ਦਾ ਬਾਈ।
ਲੈ ਵੀ ਡੇਢ ਸੌ ਦਾ ਮਿੱਤਰੋ, ਹੈਵੀ ਆ ਪੂਰਾ, ਮੈਟਲ ਦੇ ਵਿੱਚ ਆ ਹਨਾ।
ਹਾਂਜੀ।
ਅੱਗੇ ਹੋਰ ਬਈ ਕੀ ਆ?
ਕਈ ਬਾਈ ਕਹਿਣਗੇ ਨਾ ਵੀ ਇਹਦਾ ਆਹ ਚੀਜ਼ ਖਰਾਬ ਹੋ ਜੂ, ਉਹ ਵੀ ਨਹੀਂ ਖਰਾਬ ਹੁੰਦੀ ਬਾਈ।
ਹੂੰ ਹੂੰ
ਇਹ ਮਤਲਬ ਫਲੈਕਸੀਬਲ ਨਹੀਂ ਹੁੰਦਾ ਇਹ ਜ਼ਿਆਦਾ, ਮਤਲਬ ਇੱਕੋ ਲੱਤ ਆਪਦੇ ਆਪ ਐਂ ਨਹੀਂ ਦੱਬਿਆ ਜਾਂਦਾ ਇਹਨੂੰ, ਜੇ ਆਪਾਂ ਹਿਲਾਵਾਂਗੇ ਤਾਂ ਦੱਬਿਆ ਜਾਊ।
ਸਹੀ ਆ। ਹਾਂ, ਹੈ ਵੀ ਬਹੁਤ ਆ।
ਹਾਂ, ਪੂਰਾ ਹੈਵੀ ਦੇ ਵਿੱਚ ਆ ਬਾਈ।
ਹੂੰ ਅੱਗੇ ਬਈ ਆਹ ਲਾਈਟਾਂ।
ਤੇ ਉਸ ਤੋਂ ਬਾਅਦ ਬਾਈ ਆਪਣੇ ਕੋਲੇ ਆ ਗਈਆਂ ਦੋ ਆਪਣਾ ਸੋਲਰ ਲਾਈਟਾਂ। ਇਹ ਸੋਲਰ ਨਾਲ ਹੀ ਚਾਰਜ ਹੁੰਦੇ ਨੇ, ਆਪਣੇ ਕੰਧ ਤੇ ਲਾ ਲਓ, ਚਾਨਣ ਵਾਸਤੇ ਲਾ ਲਓ ਜਾਂ ਡੈਕੋਰੇਸ਼ਨ ਵਾਸਤੇ ਲਾ ਲਓ।
ਠੀਕ ਆ ਜੀ। ਹੂੰ ਹੂੰ ਠੀਕ ਆ।
ਹਾਂਜੀ, ਚਾਨਣ ਬਹੁਤ ਹੈ ਇਹਨਾਂ ਦਾ।
ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਂਦੇ ਆਗੇ।
ਆਹ ਦੇਖੋ,
ਲੈ ਵੀ ਮਿੱਤਰੋ, ਐਂ ਕਰਕੇ ਚੱਲਦੀਆਂ ਨੇ ਨਾ ਇਹ।
ਇਹਦੇ ਫੰਕਸ਼ਨ ਕਈ ਨੇ ਬਾਈ।
ਲਾਈਟ ਬਹੁਤ ਆ ਨਾ।
ਹਾਂ, ਇਹ ਰਾਤ ਨੂੰ ਚੱਲਦੀਆਂ ਨੇ ਜ਼ਿਆਦਾ
ਕਿੰਨੇ ਕਿੰਨੇ ਰੁਪਏ ਦੀਆਂ ਨੇ ਦੋਨੇ ਬਈ ਇਹ?
ਬਈ। ਆਹ ਹੈਗੀ ਆ ਢਾਈ ਸੌ ਰੁਪਏ ਦੀ, ਇਹਦੇ ਵਿੱਚ ਹੈਗਾ ਸੌ ਐਲ ਈ ਡੀ ਬੱਲਬ, ਤੇ ਆਹ ਹੈਗੀ ਆ ਬਾਈ ਆਪਣੀ ਦੋ ਸੌ ਰੁਪਏ ਦੀ।
ਹੂੰ ਸੌ ਐਲ ਈ ਡੀ ਵੱਲੋਂ ਦੋ ਸੌ ਰੁਪਏ ਦੀ।
ਹਾਂਜੀ ਹਾਂਜੀ।
ਉਹ ਚੋਂ ਦੂਜਾ ਬਲਬ ਲੱਗਿਆ ਨਾ।
ਉਸ ਤੋਂ ਬਾਅਦ ਬਾਈ ਆਪਣੇ ਕੋਲੇ ਆਉਂਦੇ ਆ ਕ੍ਰਿਸਟਲ ਕੋਟਿੰਗ, ਮਤਲਬ ਇਹ ਗੱਡੀ ਦੇ ਡੈਸ਼ਬੋਰਡ ਵਾਸਤੇ ਵਰਤ ਸਕਦੇ ਆਪਾਂ, ਬਹੁਤ ਘੈਂਟ ਪਾਲਿਸ਼ ਹੈ ਇਹ।
ਹੂੰ ਲੈ ਵੀ ਪਾਲਿਸ਼ ਆਈ ਆ ਬਈ।
ਆਨਲਾਈਨ ਬਾਈ ਜੇ ਤੁਸੀਂ ਇਹਦਾ ਰੇਟ ਚੈੱਕ ਕਰੋਗੇ, ਵੀਡੀਓ 'ਚ ਦਿਖਾ ਦਿਓ ਬਾਈ, ਚਾਹੇ ਆਨਲਾਈਨ ਇਹਦਾ ਰੇਟ ਚੈੱਕ ਕਰਕੇ ਆ ਜਾਓ ਬਾਈ, ਤਿੰਨ ਸਾਢੇ ਤਿੰਨ ਸੌ ਦੀ ਵੇਚਦੇ ਨੇ ਲੋਕ।
ਹੂੰ ਲੈ ਵੀ ਆਹ ਚੀਜ਼ ਹੈਗੀ, ਦੇਖ ਸਕਦੇ ਹੋ, ਸਾਢੇ ਤਿੰਨ ਸੌ ਰੁਪਏ ਦੀ ਹੈਗੀ ਇਹ।
ਹਾਂ, ਸਾਢੇ ਤਿੰਨ ਆਪਣੇ ਕੋਲ ਤਾਂ ਬਾਈ ਸਾਰੀ ਦੋ ਸੌ 'ਚ ਆਪਾਂ ਘਰੇ ਭੇਜ ਦਾਂਗੇ।
ਆਪਣੇ ਕੋਲ ਕਿੰਨੇ ਦੀ ਆ ਇਹ? ਵੀ ਡੇਢ ਸੌ ਰੁਪਏ ਘੱਟ ਆ ਹੋਰ ਨਾਲੋਂ ਨਾ।
ਹਾਂ, ਆਪਾਂ ਦੋ ਸੌ 'ਚ ਘਰੇ ਭੇਜ ਦਾਂਗੇ।
ਲੈ ਵੀ ਦੋ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆ ਜੂਗੀ ਇਹ, ਦੇਖ ਸਕਦੇ ਹੋ ਨਾ, ਪਾਲਿਸ਼ ਆ ਗਈ, ਯਾਨੀ ਕਿ ਆਹ ਇਹਦੇ ਨਾਲ ਬੁਰਸ਼ ਮਿਲਦਾ ਨਾ।
ਇਹੀ ਬਾਈ ਆਨਲਾਈਨ ਤਾਂ ਮਹਿੰਗੀ ਵਿਕਦੀ, ਇਹਦੀ ਕੁਆਲਿਟੀ ਬਹੁਤ ਵਧੀਆ।
ਹੂੰ ਕੁਆਲਿਟੀ ਘੈਂਟ ਆ।
ਹਾਂ, ਆਪਾਂ ਸਿਰਫ ਆਪਦੇ ਜ਼ਿਆਦਾ ਮਾਰਜਨ ਨਹੀਂ ਆਪਾਂ ਰੱਖਦੇ, ਸੇਵਾ ਹੀ ਕਰਨੀ ਹੈ, ਆਪਾਂ ਪੂਰੇ ਪੂਰੇ ਪੈਸੇ ਦਿੰਦੇ ਹਾਂ,
ਲੈ ਹੂੰ ਲੈ ਵੀ ਜਾਣੀ ਕਿ ਬਾਈ ਤੁਹਾਨੂੰ ਇੱਥੋਂ ਜਿਹੜੇ ਵੀ ਪ੍ਰੋਡਕਟ ਮਿਲਣਗੇ ਆਨਲਾਈਨ ਨਾਲੋਂ ਲਗਭਗ ਡੇਢ ਸੌ, ਦੋ ਸੌ, ਤਿੰਨ ਸੌ ਰੁਪਏ ਸਸਤੇ ਮਿਲਣਗੇ।
ਸਸਤੇ ਮਿਲਣਗੇ ਬਾਈ। ਉਸ ਤੋਂ ਬਾਅਦ ਬਾਈ ਆਪਾਂ ਆਹ ਹੁਣ ਨਵੀਂ ਚੀਜ਼ ਐਡ ਕਰੀ ਹੈ, ਮਾਰਸ਼ਲ ਦੇ ਕਾਪੀ।
ਹਾਂਜੀ, ਹੋਰ ਬਾਈ? ਅੱਛਾ ਠੀਕ, ਕਾਪੀ ਠੀਕ ਹੈ ਜੀ, ਠੀਕ ਹੈ।
ਓਰੀਜਨਲ ਨਹੀਂ ਹੈਗਾ ਬਾਈ, ਆਪਾਂ ਓਰੀਜਨਲ ਕਹਿੰਦੇ ਨਹੀਂ, ਨਾ ਇਹ ਓਰੀਜਨਲ ਹੈਗੇ ਨੇ, ਇਹ ਕਾਪੀ ਨੇ ਏਅਰਪੋਡ, ਏਅਰਬਡਸ ਨੇ ਇਹ, ਮਤਲਬ ਇਹ ਓਰੀਜਨਲ ਵਾਂਗੂ ਆਪਾਂ ਨੂੰ ਸਾਊਂਡ ਕੁਆਲਿਟੀ ਦੇਣਗੇ।
ਹਾਂ, ਏਅਰਪੋਰਟ। ਹੂੰ ਲੈ ਮਿੱਤਰੋ, ਦੇਖ ਸਕਦੇ ਹੋਗੇ ਆਹ ਕੰਪਨੀ ਦੇ ਨੇ ਮਾਰਸ਼ਲ ਦੇ ਨਾ, ਤੁਸੀਂ ਨਾਮ ਸੁਣਿਆ ਹੋਊਗਾ, ਯਾਨੀ ਕਿ ਓਰੀਜਨਲ ਨਹੀਂ, ਇਹ ਕਾਪੀ ਆ ਬਈ।
ਹਾਂ ਹਾਂਜੀ, ਕਾਪੀ ਨੇ ਬਾਈ ਇਹ ਬਾਈ, ਸਾਰੇ ਪੰਜ ਸੌ ਦੇ ਵਿੱਚ ਆਪਾਂ ਘਰੇ ਭੇਜ ਦਾਂਗੇ,
ਕਿੰਨੇ ਰੁਪਏ ਦੇ ਨੇ ਬਈ ਇਹ? ਲੈ ਪੰਜ ਸੌ ਰੁਪਏ ਦੇ ਵਿੱਚ ਘਰੇ ਪਹੁੰਚ ਜਾਣਗੇ ਤੁਹਾਡੇ, ਦੇਖ ਸਕਦੇ ਹੋਗੇ ਇਦਾਂ ਕਰਕੇ ਆ। ਘੈਂਟ ਚੀਜ਼ ਹੈ ਯਾਰ, ਕੁਆਲਿਟੀ ਘੈਂਟ ਆ ਨਾ, ਇਹ ਗੱਲ ਨਹੀਂ ਆ।
ਜਮਾ ਡਿੱਟੋ ਬਾਈ, ਓਰੀਜਨਲ ਵਾਂਗੂ ਹੀ ਨੇ।
ਹਾਂ, ਲੱਗਦੇ ਵੀ ਨੇ।
ਹਾਂਜੀ।
ਹੋਰ ਬਈ ਕੀ ਆ ਗਿਆ?
ਉਸ ਤੋਂ ਬਾਅਦ ਬਾਈ ਆਪਾਂ ਲੈ ਕੇ ਆਏਗੇ ਆਹ ਗਰਮ ਪੈਡਸ। ਹੀ ਹੀ ਨਹੀਂ, ਇਹ ਬਈ ਆਪਾਂ ਨੂੰ ਲੱਗਦਾ ਵੀ ਆ ਗਰਮੀ ਹੈ, ਪਰ ਜਿਹਦੇ ਦਰਦ ਹੁੰਦਾ ਉਹਨੂੰ ਉਹਦੇ ਲਈ ਬਹੁਤ ਫਾਇਦੇਮੰਦ ਹੈ।
ਗਰਮੀ ਬਹੁਤ ਆ ਹਜੇ। ਹੈਂ? ਹਾਂ। ਹੂੰ ਅੱਛਾ, ਉੱਥੇ ਵਰਤੋਂ ਤੇ ਹੁੰਦੇ ਨੇ, ਜ਼ਰੂਰੀ ਨਹੀਂ ਵੀ ਆਪਾਂ ਠੰਡ ਤੋਂ ਵਰਤੀਏ ਇਹਨੂੰ।
ਹਾਂ ਹਾਂ, ਠੰਡ 'ਚ ਤਾਂ, ਠੰਡ 'ਚ ਇਹਦੇ ਨਾਲ ਬਈ ਆਪਾਂ ਹੱਥ ਵੀ ਸੇਕ ਸਕਦੇ ਹਾਂ।
ਹੂੰ ਹੂੰ ਠੀਕ, ਨਹੀਂ ਸਹੀ।
ਪਹਿਲੇ ਲੈ ਕੇ ਰੱਖ ਲਓ, ਬਾਅਦ 'ਚ ਇਹਦੀ ਸ਼ਾਰਟੇਜ ਬਾਹਲੀ ਹੁੰਦੀ ਹੈ। ਹਾਂ,
ਇਹ ਬਈ ਚੀਜ਼ ਹੋ ਜੂਗੀ ਮਹਿੰਗੀ ਹੁਣ, ਹਜੇ ਇਹ ਹੋਗਾ ਨਾ ਸਸਤੀ ਆ।
ਮਹਿੰਗੀ। ਆਪਾਂ ਤਾਂ ਬਾਈ ਜਿੰਨੇ ਦੀ ਆਊ ਆਪਾਂ ਤਾਂ ਉਨੇ ਦੀ ਦੇਵਾਂਗੇ, ਚਾਹੇ ਸਿਆਲ 'ਚ ਲੈ ਲਿਓ ਚਾਹੇ ਗਰਮੀ 'ਚ ਲੈ ਲਿਓ।
ਪਾਣੀ ਪਾਉਣਾ ਉਹਦੇ ਵਿੱਚ ਹਜੇ?
ਪਾਣੀ ਇਹਦੇ ਵਿੱਚ ਆਪਾਂ ਆਮ ਨਾਰਮਲ ਭਰ ਸਕਦੇ ਹਾਂ, ਤੁਹਾਨੂੰ ਇਹਦੇ ਨਾਲ ਭਰਨ ਵਾਲਾ ਵੀ ਦਵਾਂ ਸਿਸਟਮ, ਉਹ ਵੀ ਨਾਲ ਦਵਾਂਗੇ।
ਹੂੰ ਠੀਕ ਆ। ਹੂੰ ਇਹ ਕਿੰਨੇ ਰੁਪਈਆਂ ਦਾ ਬਾਈ?
ਹਾਂਜੀ, ਇਹ ਬਾਈ ਸਾਰੀ ਇੱਕ ਸੌ ਵੀਹ ਰੁਪਈਆਂ ਦੀ ਹੈ,
ਲੈ ਵੀ ਇੱਕ ਸੌ ਵੀਹ ਰੁਪਈਏ ਦੀ ਹੈਗੀ, ਦੇਖ ਦੇਖ ਸਕਦੇ ਮਿੱਤਰੋ, ਇਹ ਵੀ ਤੁਸੀਂ ਲੈ ਕੇ ਰੱਖ ਲਓ, ਹੁਣ ਅੱਗੇ ਕੰਮ ਆਓਗੇ।
ਵਧੀਆ ਕੁਆਲਿਟੀ ਦੇ ਵਿੱਚ ਆ ਬਾਈ, ਨਾਰਮਲ ਨਹੀਂ ਜਿਹੜਾ ਤੁਸੀਂ ਆਮ ਦੁਕਾਨਾਂ ਤੋਂ ਡੇਢ ਸੌ ਤਿੰਨ ਸੌ ਦੀ ਵੇਚਦੇ ਨੇ ਲੋਕ।
ਤਿੰਨ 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 ਸੌ ਤੇ ਮਿਲਦਾ ਗਾ।
ਹਾਂ, ਵਿਕਦੀ ਆ ਬਾਈ, ਆਪਾਂ ਸਿਰਫ ਇੱਕ ਸੌ ਵੀਹ ਰੁਪਏ ਦਿੰਦੇ ਆ।
ਹੂੰ ਠੀਕ ਹੈ। ਲੈ ਵੀ ਇੱਕ ਸੌ ਵੀਹ ਰੁਪਈਆਂ ਦਾ ਬਈ ਇਹ ਹੀਟਿੰਗ ਬੈਗ, ਇਹ ਵੀ ਤੁਸੀਂ ਲੈ ਸਕਦੇ ਹੋ ਨਾ।
ਹਾਂ,
ਹੋਰ ਬਾਈ ਕੀ ਆ ਗਿਆ ਕਿ?
ਉਸ ਤੋਂ ਬਾਅਦ ਬਾਈ ਮਸਾਜਰ ਕਰਨਾ, ਮਸਾਜ।
ਲੈ ਵੀ ਆਹ ਮਸਾਜਰ ਗਨ ਤਾਂ ਬਹੁਤ ਵੇਚੀ ਆ ਨਾ ਕਾਕੇ, ਚੀਜ਼ ਚੰਗੀ ਆ ਤਾਂ ਵਿਕਦੀ ਹੈ ਨਾ, ਹੈਵੀ ਕੁਆਲਿਟੀ ਦੇ ਵਿੱਚ।
ਹਾਂ, ਵੇਚੀ ਵੀ ਆ ਬਾਈ, ਚੰਗ ਚੀਜ਼ ਚੰਗੀ ਆ ਤਾਂ ਵਿਕਦੀ ਆ। ਹਾਂ, ਬਾਕੀ ਇਹਦੇ ਵਿੱਚ ਫੰਕਸ਼ਨ ਨੇ ਜਿਹੜੇ ਉਹ ਵੀ ਬਹੁਤ ਵਧੀਆ ਨੇ। ਆਹ ਦੇਖੋ, ਇਹ ਲਾ ਲਓ ਇਹਦੇ ਮੂਹਰੇ, ਇਹਦੇ ਨਾਲ ਚਾਰ ਅਟੈਚਮੈਂਟ ਆਉਂਦੀਆਂ ਨੇ ਬਾਈ।
ਹੂੰ
ਪਹਿਲਾ ਆਹ ਆਪਣੇ ਮਸਲਜ ਵਾਸਤੇ, ਤੁਸੀਂ ਵਾਈਬ੍ਰੇਸ਼ਨ ਚੈੱਕ ਕਰੋ ਇਹਦੀ।
ਲੈ ਵੀ ਲੈ ਵੀ ਮਿੱਤਰੋ, ਵਾਈਬ੍ਰੇਸ਼ਨ ਬਹੁਤ ਆ ਨਾ, ਦੇਖ ਲਓ ਤੁਸੀਂ ਆਪ ਹੀ ਚੈੱਕ ਕਰੋ ਵੀ ਕਿੰਨੀ ਵਾਈਬ੍ਰੇਸ਼ਨ ਆ ਇਹਦੇ ਵਿੱਚ।
ਹੂੰ
ਇੱਕ ਤੇ ਆ ਨਾਲ ਇਹ ਅਜੇ ਇੱਕ ਤੇ ਆਈ ਹੈ ਜੇ, ਇਹ ਤੋਂ ਅੱਗੇ ਹਾਂ ਸਪੀਡ ਵੀ ਵੱਧਦੀ ਆ ਦੇਖੋ।
ਹਾਂ, ਇਹਦੀ ਸਪੀਡ ਵਧਾ ਸਕਦੇ ਹੋ।
ਇਹ ਤਾਂ ਮਤਲਬ ਹਲਿਆ ਦੂ ਫਿਰ ਤਾਂ ਬੰਦੇ ਨੂੰ ਇਹ।
ਬਹੁਤ ਵਧੀਆ ਚੀਜ਼ ਆ ਬਾਈ ਜੇ ਰਿਲੈਕਸ ਕਰਨਾ।
ਇਹ ਕਿੰਨੇ ਰੁਪਏ ਦੀ ਹੈਗਾ ਕਿ?
ਇਹ ਬਾਈ ਆਪਾਂ ਪੰਜ ਸੌ ਦੀ ਵੇਚਦੇ ਹਾਂ।
ਲੈ ਵੀ ਪੰਜ ਸੌ ਰੁਪਏ ਦੀ ਆ ਮਿੱਤਰੋ, ਦੇਖ ਸਕਦੇ ਹੋ। ਤੇ ਇਹਦੇ ਨਾਲ ਆ ਹੁੰਦੀਆਂ ਨੇ ਅਟੈਚਮੈਂਟਾਂ, ਚਾਰ ਤਰ੍ਹਾਂ ਦੀਆਂ ਅਟੈਚਮੈਂਟਾਂ ਨੇ ਇਹਦੇ ਨਾਲ।
ਹਾਂ, ਇਹ ਬਾਈ ਆਪਣੀ ਰੀੜ੍ਹ ਦੀ ਹੱਡੀ ਵਾਸਤੇ ਆ, ਤੇ ਆਹ ਹੈਗੀ ਆ ਬਾਈ ਆਪਣੇ ਪੈਰਾਂ ਵਾਸਤੇ, ਪੈਰਾਂ ਦਾ ਐਕਿਊਪ੍ਰੈਸ਼ਰ ਕਰਨ ਵਾਸਤੇ, ਜੇ ਪੈਰ ਥੱਕ ਗਏ ਜਾਂ ਪੈਰ ਸੁੰਨ ਰਹਿੰਦੇ ਨੇ, ਬਹੁਤ ਵਧੀਆ ਚੀਜ਼ਾਂ ਨੇ ਇਹ, ਆਪਣੇ ਜੋੜਾਂ ਵਾਸਤੇ ਵਰਤੀ ਜਾਂਦੀ ਆ ਬਾਈ।
ਹੂੰ ਹਾਂਜੀ, ਪੈਰਾਂ ਵਾਸਤੇ। ਹੂੰ ਠੀਕ ਆ। ਹੂੰ ਇਹ ਠੀਕ ਆ।
ਹਾਂਜੀ,
ਲੈ ਵੀ ਇਹ ਵੀ ਲੈ ਜਾਓ, ਪੰਜ ਸੌ ਰੁਪਏ ਦੀ ਹੈ ਨਾ ਸਭ ਸਾਰੀ ਪੰਜ।
ਸਾਰੀ ਪੰਜ ਸੌ ਦੀ ਬਾਈ, ਸੱਤਰ ਰੁਪਏ ਦੇ ਡਿਲੀਵਰੀ ਦੇ ਲੱਗਦੇ ਨੇ ਬਾਈ।
ਠੀਕ ਹੈ। ਇੱਕ ਉਹ ਵੱਡੀ ਪਈ ਆ ਬਈ।
ਇਹ ਬਾਈ ਇਹ ਉਹ ਆਈਟਮ ਆ ਬਾਈ ਜਿਹੜੇ ਡਾਕਟਰ ਯੂਜ਼ ਕਰਦੇ ਨੇ ਡੇਲੀ ਰੂਟੀਨ ਦੇ ਵਿੱਚ ਇਹਨੂੰ।
ਠੀਕ ਆ, ਇਹ ਬਿਨਾਂ ਬੈਟਰੀ ਤੋਂ ਆ।
ਇਹ ਬਿਨਾਂ ਬੈਟਰੀ ਤੋਂ ਬਾਈ, ਚਾਹੇ ਆਥਣ ਨੂੰ ਸੌ ਬੰਦਾ ਮਸਾਜ ਕਰ ਲਓ ਇਹਦੇ ਨਾਲ, ਇਹ ਬਹੁਤ ਚੰਗੀ ਚੀਜ਼ ਹੈ।
ਹੂੰ ਹਾਂ, ਲੈ ਵੀ ਇਹ ਆ ਗਿਆ ਬਿਨਾਂ ਬੈਟਰੀ ਵਾਲਾ, ਯਾਨੀ ਕਿ ਤਾਰ ਲਊਗੀ ਤੇ ਤਾਰ ਨਾਲ ਤੁਸੀਂ ਮਸਾਜ ਕਰ ਸਕਦੇ।
ਹਾਂ ਹਾਂ, ਇਹਦੇ ਨਾਲ ਦੋ ਅਟੈਚਮੈਂਟ ਆਉਂਦੇ ਨੇ ਬਾਈ।
ਆ ਦੋ ਅਟੈਚਮੈਂਟਾਂ ਨੇ। ਇਹ ਕਿੱਥੇ ਵਰਤਿਆ ਜਾਂਦਾ ਬਈ?
ਇਹ ਬਾਈ ਮਸਾਜ ਕਰਨ ਵਾਸਤੇ, ਇਹ ਆਪਣੇ ਹੀਟ ਦੇਣ ਵਾਸਤੇ ਬਾਡੀ ਨੂੰ।
ਹੂੰ ਅੱਛਾ, ਠੀਕ ਆ।
ਹਾਂ, ਇਹ ਬਾਡੀ ਨੂੰ ਗਰਮ ਕਰਨ ਵਾਸਤੇ ਆ। ਇਹ ਜੇ ਮੰਨ ਲਓ ਜ਼ਿਆਦਾ ਆਪਾਂ ਨੂੰ ਥਕਾਵਟ ਜ਼ਿਆਦਾ ਹੋਈ ਪਈ ਆ, ਇਹ ਉਹਦੇ ਵਾਸਤੇ ਵਰਤਿਆ ਜਾਂਦਾ।
ਹੂੰ ਹੂੰ ਇਹ ਕਿੰਨੇ ਰੁਪਏ ਦੀ ਆ ਬਈ?
ਇਹ ਬਾਈ ਆਪਣੀ ਹੈਗੀ ਆ ਸੱਤ ਸੌ ਰੁਪਏ ਦੀ।
ਲੈ ਵੀ ਸੱਤ ਸੌ ਰੁਪਏ ਦੀ ਆ ਮਿੱਤਰੋ, ਦੇਖ ਸਕਦੇ ਹੋ, ਵਧੀਆ ਚੀਜ਼ ਹੈ ਵੀ ਹਨਾ।
ਹਾਂਜੀ।
ਹੋਰ ਬਾਈ ਕੀ ਰਹਿ ਗਿਆ ਆਪਣੇ ਕੋਲੇ? ਇਹ ਵੀ ਪ੍ਰੋਡਕਟ ਬਹੁਤ ਨੇ।
ਹੋਰ ਬਾਈ ਆਪਣੇ ਕੋਲੇ ਪ੍ਰੋਡਕਟ ਤਾਂ ਬਹੁਤ ਪਏ ਨੇ, ਤੇ ਉਸ ਤੋਂ ਸਾਊਂਡ ਬਾਰ ਵੀ ਦਿਖਾ ਦਿੰਨੇ ਆ।
ਹੂੰ ਸਾਊਂਡ ਬਾਰ ਦਿਖਾ ਦੇ ਚੱਲ ਇੱਕ ਨਾ।
ਇੱਕ ਆਹ ਕੱਢੋ ਤੁਸੀਂ, ਤੇ ਆਹ ਹੈਗੀ ਆ ਬਾਈ ਸਾਊਂਡ ਬਾਰ।
ਹੂੰ ਹਾਂ, ਲੈ ਵੀ ਸਪੀਕਰ ਆ ਗਏ।
ਇਹਦੇ ਵਿੱਚ ਤੁਸੀਂ ਮੋਬਾਈਲ ਵੀ ਰੱਖ ਸਕਦੇ ਹੋ। ਮੈਂ ਮੋਬਾਈਲ ਕੱਢ ਕੇ ਦਿਖਾਉਣਾ ਤੁਹਾਨੂੰ ਰੱਖ ਕੇ।
ਹੂੰ
ਆਹ ਦੇਖੋ, ਐਦਾਂ ਆਪਾਂ ਮੋਬਾਈਲ ਸਟੈਂਡ ਕਰ ਸਕਦੇ ਇਹਦੇ ਉੱਪਰ, ਬਹੁਤ ਸੋਹਣਾ ਲੱਗਦਾ ਬਈ ਰੱਖਿਆ ਹੋਇਆ।
ਠੀਕ ਆ। ਇਹ ਕਿੰਨੇ ਰੁਪਏ ਦੀ ਹੈ ਬਾਈ?
ਇਹ ਬਾਈ ਸਾਢੇ ਪੰਜ ਸੌ ਦੀ ਹੈ।
ਆਵਾਜ਼ ਦੇਖੀ ਮਾੜੀ ਇਹਦੀ ਕਿਵੇਂ ਨਾ।
ਇਹਦੇ ਨਾਲ ਆਵਾਜ਼ ਵੀ ਦਿਖਾ ਦਿੰਨੇ ਆ।
ਹੂੰ ਆਵਾਜ਼ ਬਸ ਬਸ ਐਂ ਦਿਖਾ ਦਿੰਦੇ ਆਪਾਂ।
ਇਹਦੇ ਨਾਲ ਬਾਈ ਨਾ ਮਤਲਬ ਪਹਿਲਾਂ ਆਪਾਂ ਇਹ ਇਕੱਲੀ ਵੇਚਦੇ ਸੀ ਬਾਈ, ਇਹਦੇ ਨਾਲ ਮਤਲਬ ਇਕੱਲੀ ਉਹ ਆਉਂਦੀ ਸੀ ਆਪਣੀ ਚਾਰਜ ਵਾਲੀ ਕੇਬਲ, ਹੁਣ ਇਹਦੇ ਨਾਲ ਔਕਸ ਵੀ ਮਿਲਦੀ ਆ।
ਹੂੰ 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 ਚਾਰਜ ਵਾਲੀ ਆ। ਅੱਛਾ ਠੀਕ ਆ, ਔਕਸ ਵੀ ਮਿਲਦੀ ਆ ਨਾਲ।
ਆਹ ਦੇਖੋ, ਦੋ ਚੀਜ਼ਾਂ ਮਿਲਣਗੀਆਂ, ਇੱਕ ਚਾਰਜ ਵਾਸਤੇ
ਠੀਕ ਆ, ਟੀ ਵੀ ਦੇ ਉੱਪਰ ਲਾ ਸਕਦੇ ਨੇ ਆਪਾਂ ਇਹਨੂੰ ਹਨਾ।
ਲਾ ਸਕਦੇ ਹੋ ਬਾਈ, ਆਪਣੀ ਐਲ ਸੀ ਡੀ ਨਾਲ ਵੀ ਅਟੈਚ ਕਰ ਸਕਦੇ ਹੋ।
ਹੂੰ ਤੇ ਵੀ ਮਿੱਤਰੋ ਇਹ ਚੀਜ਼ ਸਾਢੇ ਪੰਜ ਸੌ ਦੋਨਾਂ ਦੇ ਇੱਕੋ ਰੇਟ ਕਿ ਇਹ ਅੱਡ ਚੀਜ਼ ਹੈ, ਕੋਈ ਚੀਜ਼ ਐਸਾ ਇੱਕੋ ਚੀਜ਼ ਹੈ?
ਰੇਟ ਆਪਾਂ ਉਹੀ ਰੱਖਿਆ ਸਾਢੇ ਪੰਜ ਸੌ। ਹਾਂ, ਇੱਕੋ ਹੀ ਚੀਜ਼ ਆ ਬਾਈ, ਇਹ ਡੱਬੇ ਤੋਂ ਬਾਹਰ ਕੱਢ ਰੱਖੀ ਆਪਾਂ ਨੇ, ਇਹ ਡੱਬੇ ਦੇ ਵਿੱਚ ਹੈ
ਅੱਛਾ ਬਸ ਠੀਕ ਹੈ। ਲੈ ਮਿੱਤਰੋ ਇੱਦਾਂ ਕਰਕੇ ਡੱਬੇ 'ਚ ਆਉਂਦੇ ਆ ਕਿ ਸਿਰਫ ਸਾਢੇ ਪੰਜ ਸੌ, ਸਿਰਫ ਸਾਢੇ ਪੰਜ ਸੌ ਦੇ ਮਿੱਤਰੋ ਇਹ ਵੀ ਚੀਜ਼ ਵਧੀਆ ਹੈ ਨਾ, ਦੇਖ ਸਕਦੇ ਹੋਗੇ।
ਸਾਢੇ ਪੰਜ ਸੌ ਦੀ। ਹਾਂਜੀ, ਬਹੁਤ ਸੋਹਣੀ ਚੀਜ਼ ਆ ਬਾਈ।
ਹੂੰ ਹੋਰ ਬਾਈ?
ਹੋਰ ਬਾਈ ਆਪਾਂ ਆਹ ਦਿਖਾਉਂਦੇ ਤੁਹਾਨੂੰ ਡੱਡੂ ਜਿਹਾ ਕੱਛੂ ਪਾਥੀ ਦਿਖਾਉਣਾ ਤੁਹਾਨੂੰ ਅੱਜ,
ਹੋਰ ਹਾਂ, ਲੈ ਵੀ ਜੇ ਤੁਸੀਂ ਥੱਕ ਥੁੱਕ ਗਏ ਨਾ ਤਾਂ ਇਹ ਤੁਹਾਨੂੰ ਰਿਲੈਕਸ ਕਰ ਦੂਗਾ,
ਸਿਰ ਦੁਖਣੋਂ ਹਟਾ ਦੂ ਬਾਈ ਤੁਹਾਡਾ।
ਸਿਰ ਦੁਖਣੋਂ ਹਟਾ ਦੂਗਾ। ਦੇਖੋ ਬਾਈ ਸਿਰ ਦੇ ਵਿੱਚ ਨਾ ਇੱਦਾਂ ਮਸਾਜ ਕਰਨ ਵਾਸਤੇ ਬਾਹਲੀ ਘੈਂਟ ਚੀਜ਼ ਆ।
ਬਾਹਲੀ ਘੈਂਟ ਆਈਟਮ ਆ ਬਾਈ, ਆਪਦੇ ਆਪ ਹੀ ਵਧੀ ਜਿਵੇਂ ਕੱਛੂ ਨਹੀਂ ਹੌਲੀ ਹੌਲੀ ਚੱਲਦਾ ਹੁੰਦਾ ਅੱਗੇ, ਐਵੇਂ ਵਧੀ ਜਾਣਾ ਇਹਨੇ।
ਹਾਂ, ਆਦੇ ਅੱਗੇ ਅੱਗੇ ਦੇ ਅੱਗੇ ਚੱਲੂਗਾ ਆਪਦੇ ਆਪ ਹੀ।
ਹਾਂ,
ਹਾਂ
ਸਾਰੇ ਦਿਨ ਦਾ ਬਾਈ ਗੋਲੀ ਨਾ ਖਾਓ, ਸਿਰ ਦੁਖਦੇ ਦੀ ਗੋਲੀ ਕਦੇ ਵੀ ਨਾ ਖਾਓ, ਆਹ ਲਾ ਲਓ ਬਸ ਪੰਜ ਸੱਤ ਮਿੰਟ, ਪੰਜ ਸੱਤ ਮਿੰਟ ਇਹਨੂੰ ਸਿਰ 'ਚ ਲਾ ਲਓ, ਗੋਲੀ ਨਾ ਖਾਓ।
ਹਾਂ ਹਾਂ, ਭੱਜਦਾ ਤਾਂ ਓਏ। ਹਾਂ, ਕਿੰਨੇ ਰੁਪਏ ਦਾ ਇਹ?
ਇਹ ਬਾਈ ਸਾਢੇ ਛੇ ਸੌ ਦਾ,
ਲੈ ਵੀ ਸਾਢੇ ਛੇ ਸੌ ਰੁਪਏ ਦਾ ਮਿੱਤਰੋ, ਹੈਵੀ ਕੁਆਲਿਟੀ ਹੈ ਨਾ।
ਹੈਵੀ ਕੁਆਲਿਟੀ ਦਾ ਵੀਰੇ, ਮਾੜਾ ਆਪਾਂ ਵੇਚਦੇ ਨਹੀਂ।
ਇਹ ਚਾਰਜ ਹੁੰਦਾ ਬਈ ਇਹ?
ਚਾਰਜ ਹੁੰਦਾ ਸੀ ਟਾਈਪ ਚਾਰਜ ਨਾਲ।
ਲੈ ਵੀ ਹਾਂ ਠੀਕ ਹੈ ਜੀ, ਚਾਰਜ ਹੁੰਦਾ, ਦੂਜਾ ਚਾਰਜ ਲੱਗਦਾ ਇਹਦੇ।
ਹਾਂ, ਇਹ ਦੂਜਾ ਲੱਗਦਾ ਸੀ ਟਾਈਪ ਵਾਲਾ ਵੀ ਆਉਂਦਾ ਇਹ 'ਚ।
ਹੂੰ ਠੀਕ ਆ।
ਤੇ ਇੱਕ ਆਪਣੇ ਕੋਲੇ ਬਾਈ ਆਹ ਮੋਬਾਈਲ ਕਵਰ ਆਉਂਦਾ ਹੈ, ਜੇ ਮੰਨ ਲਓ ਮੀਂਹ ਮੂੰਹ 'ਚ ਆਪਾਂ ਜਾਣਾ ਹਨਾ, ਇਹ ਆਪਾਂ ਤੀਹ ਕੁ ਰੁਪਈਆਂ ਦਾ ਸੇਲ ਕਰਦੇ ਹਾਂ।
ਹੂੰ ਹੂੰ ਲੈ ਵੀ ਇਹ ਵੀ ਚੀਜ਼ ਆਉਂਦੀ ਹੈ ਨਾ।
ਹਾਂਜੀ, ਇਹਦੇ ਨਾਲ ਮੇਨ ਗੱਲ ਆ ਜਿਹੜੀ ਇਹਦੇ 'ਚ ਚਾਰ ਲੌਕ ਲੱਗਦੇ ਨੇ, ਤਿੰਨ ਆ ਹੋ ਗਏ, ਪਹਿਲਾ, ਦੂਜਾ, ਤੀਜਾ, ਹਾਂ ਚੌਥਾ।
ਹੂੰ ਪਾਣੀ ਨਹੀਂ ਪਊਗਾ।
ਤੁਹਾਡਾ ਲੱਖ ਰੁਪਏ ਦਾ ਫੋਨ ਦੀ ਸੇਫਟੀ ਰੱਖੋ, ਇਹ ਤੀਹ ਰੁਪਈਆਂ ਦਾ ਸਾਰਾ,
ਹੂੰ ਇਹ ਵੀ ਤੀਹ ਰੁਪਏ ਨਾਲ ਤੁਸੀਂ ਲੱਖ ਰੁਪਇਆ ਬਚਾ ਸਕਦੇ ਹੋ।
ਲੱਖ ਰੁਪਏ ਬਚਾ ਸਕਦੇ ਹੋ ਬਾਈ।
ਸਹੀ ਗੱਲ ਹੈ, ਬਚਿਆ ਰਹੂਗਾ।
ਮਹਿੰਗੇ ਭਾਅ ਦਾ ਫੋਨ ਤੁਹਾਡਾ ਬਚਿਆ ਰਹੂਗਾ।
ਮੰਨ ਲਓ ਵੀ ਜੇ ਕੋਈ ਐ ਹੋਵੇ ਨਾ, ਕੋਈ ਪ੍ਰੋਡਕਟ ਆਪਣੇ ਕੋਲੇ ਹੈ ਨਹੀਂਗਾ, ਠੀਕ ਹੈ, ਤੁਸੀਂ ਹੋਰ ਕੁਝ ਮੰਗਾ ਦੋਗੇ?
ਹੂੰ ਹੂੰ
ਜੇ ਕਿ ਯਾਰ ਮੈਨੂੰ ਆਹ ਚੀਜ਼ ਮੈਨੂੰ ਚਾਹੀਦੀ ਹੈਗੀ ਫੋਟੋ।
ਬਾਈ ਸਾਨੂੰ ਫੋਟੋ ਭੇਜ ਦਿਓ, ਜਿੰਨਾ ਹੋ ਸਕੇ ਆਪਾਂ ਅਵੇਲੇਬਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ ਠੀਕ ਆ।
ਹਾਂਜੀ।
ਇਹ ਵੀ ਮਿੱਤਰੋ, ਜਾਣੀ ਕਿ ਤੁਸੀਂ ਇੱਥੇ ਆਓ, ਤੁਸੀਂ ਕੁਝ ਵੀ ਤੁਹਾਨੂੰ ਚਾਹੀਦਾ ਨਾ, ਤੁਸੀਂ ਬਈ ਚਾਈਨਾ ਵਾਲੇ ਨਾ ਤੁਸੀਂ ਦੇਖ ਕੇ ਵੀਡੀਓ 'ਚ ਦੇਖ ਕੇ ਆ ਜਾਓ ਵੀ ਆਹ ਚੀਜ਼ ਬਈ ਉੱਥੇ ਵਰਤਦੇ ਨੇ, ਸਾਨੂੰ ਲਿਆ ਦੇ।
ਹੂੰ ਹਾਂ, ਆ ਜਾਓ ਆ ਜਾਓ।
ਹੂੰ ਹੂੰ
ਮੇਨ ਗੱਲ ਇਹ ਆ ਬਾਈ, ਆਪਾਂ ਇਹ ਨਹੀਂ ਹੈਗਾ ਵੀ ਅਗਲੇ ਨੂੰ ਹਫ਼ਤਾ ਲਾਰਾ ਲਾਵਾਂਗੇ ਜਾਂ ਦੋ ਹਫ਼ਤੇ ਲਾਰੇ ਲਾਵਾਂਗੇ।
ਹਾਂ ਹੂੰ ਡੇਲੀ ਆਉਂਦਾ ਜੀ।
ਆਪਣਾ ਸਮਾਨ ਡੇਲੀ ਆਉਂਦਾ, ਡੇਲੀ ਅੱਧਾ ਬੰਬੇ ਤੋਂ ਆਉਂਦਾ, ਅੱਧਾ ਆਉਂਦਾ ਦਿੱਲੀ ਤੋਂ।
ਹੂੰ ਠੀਕ ਆ, ਠੀਕ ਆ, ਠੀਕ ਆ ਜੀ।
ਆਪਾਂ ਡੇਲੀ ਵਾਂਗੂ ਸਮਾਨ ਮੰਗਾਉਂਦੇ ਹਾਂ, ਡੇਲੀ ਲੱਗਦਾ ਆਪਣਾ।
ਲੈ ਵੀ ਲੈ ਵੀ ਮਿੱਤਰੋ, ਸਮਾਨ ਹੈਗਾ ਦਿੱਲੀ ਵਾਲਾ, ਤੁਸੀਂ ਆਏ ਨਾ ਕਿਹੋ ਵੀ ਕਬਾੜ ਜਾਗਾ, ਕਿਉਂਕਿ ਬਾਈ ਦਿੱਲੀ 'ਚ ਵਧੀਆ ਸਮਾਨ ਵੀ ਹੁੰਦਾ ਯਾਰ, ਹਨਾ।
ਆਪਾਂ ਬੰਦੇ ਨੂੰ ਵੇਟ ਕਰਨ ਦਾ ਟਾਈਮ ਨਹੀਂ ਦਿੰਦੇ, ਕਬਾੜ ਨਹੀਂ ਹੈਗਾ ਬਾਈ। ਹਾਂ, ਉਹ ਬਾਈ ਆਪਾਂ ਲੱਭਣਾ ਪੈਂਦਾ।
ਹਾਂ, ਲੱਭਣਾ ਪੈਂਦਾ, ਕਿਉਂਕਿ ਜਿਹੜੀ ਜਿਹੜੀ ਚੀਜ਼ ਹੈਗੀ ਆ ਬਈ, ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਹੈਗੀ, ਕੁਆਲਿਟੀ ਵਾਲੀਆਂ ਚੀਜ਼ਾਂ ਹੀ ਤੁਹਾਨੂੰ ਇੱਥੋਂ ਮਿਲਣਗੀਆਂ ਤੇ ਮਿਲਣਗੀਆਂ ਆਨਲਾਈਨ ਤੋਂ ਵੀ ਸਸਤੀਆਂ।
ਹਾਂ ਹਾਂ
ਆਈਏ ਕਿੱਥੇ ਕਾਕੇ ਬਈ?
ਆਪਣੀ ਬਈ ਅਨਾਜ ਮੰਡੀ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਸੱਤ ਨੰਬਰ ਦੁਕਾਨ ਆ ਆਪਣੀ ਲੌਂਗੋਵਾਲ ਦੇ ਵਿੱਚ, ਸਰਪੰਚ ਦੀ ਦੁਕਾਨ ਵੱਜਦੀ ਆ ਬਾਈ, ਸੱਤ ਨੰਬਰ ਦੁਕਾਨ ਆ।
ਹੂੰ ਹੂੰ ਠੀਕ ਆ, ਲੌਂਗੋਵਾਲ ਦੇ ਵਿੱਚ। ਹੂੰ ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਘਰੇ ਬੈਠੇ ਬੈਠੇ ਵੀ ਨਾਰਮਲ ਜੇ ਖਰਚੇ ਦੇ ਉੱਤੇ ਮੰਗਵਾ ਸਕਦੇ ਹੋਗੇ। ਠੀਕ ਹੈ ਕਾਕੇ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਬਾਈ।